ਪੰਜਾਬੀ ਵਿਦੇਸ਼ ਲਈ ਵੱਡੇ ਪੱਧਰ ਤੇ ਕ੍ਰੇਜ਼ੀ ਨੇ। ਅੱਜ ਦੀ ਇਹ ਖਬਰ ਉਹਨਾਂ ਪੰਜਾਬੀਆਂ ਲਈ ਹੈ ਜੋ ਵਿਦੇਸ਼ ਦੀ ਰਾਹ ਦੇਖ ਰਹੇ ਨੇ ਅਤੇ ਕਿਸੇ ਤਰੀਕੇ ਬਾਹਰ ਜਾ ਕੇ ਆਪਣਾ ਭਵਿੱਖ ਵਧੀਆ ਬਣਾਉਣਾ ਚਾਹੁੰਦੇ ਨੇ। ਦਰਅਸਲ ਦੁਨੀਆ ਦੇ ਸਭ ਤੋਂ ਖੂਬਸੂਰਤ ਦੇਸ਼ਾਂ ਵਿੱਚੋਂ ਆਇਰਲੈਂਡ ਇੱਕ ਹੈ। ਇਸ ਦੀ ਹਰਿਆਲੀ, ਇਤਿਹਾਸਕ ਕਿਲੇ, ਬੀਚ ਅਤੇ ਫਿਲਮਾਂ ਦੀ ਸ਼ੂਟਿੰਗ ਦੀਆਂ ਥਾਵਾਂ ਹਰ ਕਿਸੇ ਨੂੰ ਆਕਰਸ਼ਿਤ ਕਰਦੀਆਂ ਨੇ। ਹਾਲਾਂਕਿ ਇਹ ਸਿਰਫ ਘੁੰਮਣ ਤੱਕ ਸੀਮਤ ਨਹੀਂ ਹੈ, ਇੱਥੇ ਰਹਿਣਾ ਤੇ ਕੰਮ ਕਰਨਾ ਵੀ ਬਹੁਤ ਸਾਰੇ ਲੋਕਾਂ ਦਾ ਸੁਪਨਾ ਹੈ। ਇਸ ਸੁਪਨੇ ਨੂੰ ਪੂਰਾ ਕਰਨ ਲਈ ਆਇਰਲੈਂਡ ਦੀ ਸਰਕਾਰ ਸਥਾਈ ਨਿਵਾਸੀ ਬਣਨ ਦਾ ਸੁਨਹਿਰੀ ਮੌਕਾ ਲੈ ਕੇ ਆਈ ਹੈ, ਜਿਸ ਦੀ ਮਦਦ ਨਾਲ ਤੁਸੀਂ ਸਿਰਫ ਬਵੰਜਾ ਹਜ਼ਾਰ ਰੁਪਏ ਖਰਚ ਕਰਕੇ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ। ਆਇਰਲੈਂਡ ਵਿੱਚ ਸਥਾਈ ਨਿਵਾਸ ਪ੍ਰਾਪਤ ਕਰਨ ਨਾਲ ਤੁਹਾਨੂੰ ਦੇਸ਼ ਵਿੱਚ ਲੰਬੇ ਸਮੇਂ ਤੱਕ ਰਹਿਣ, ਕੰਮ ਕਰਨ ਅਤੇ ਪੜ੍ਹਾਈ ਕਰਨ ਦਾ ਮੌਕਾ ਮਿਲ ਸਕਦਾ ਹੈ। ਇਹ ਨਾਗਰਿਕਤਾ ਪ੍ਰਾਪਤ ਕਰਨ ਲਈ ਪਹਿਲਾ ਮਹੱਤਵਪੂਰਨ ਕਦਮ ਵੀ ਹੈ। ਆਇਰਿਸ਼ ਪੀਆਰ ਪ੍ਰਾਪਤ ਕਰਨ ਲਈ ਤੁਹਾਨੂੰ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ, ਜਿਸ ਲਈ ਤੁਹਾਨੂੰ ਘੱਟੋ-ਘੱਟ ਪੰਜ ਸਾਲ ਲਈ ਆਇਰਲੈਂਡ ਵਿੱਚ ਕਾਨੂੰਨੀ ਤੌਰ ਤੇ ਰਹਿਣਾ ਪਵੇਗਾ। ਤੁਹਾਡੇ ਕੋਲ ਜ਼ਿਆਦਾਤਰ ਠਹਿਰਨ ਲਈ ਇੱਕ ਵੈਧ ਰੁਜ਼ਗਾਰ ਪਰਮਿਟ ਹੋਣਾ ਚਾਹੀਦਾ, ਜਿਵੇਂ ਕਿ ਇੱਕ ਕ੍ਰਿਟੀਕਲ ਸਕਿੱਲਜ਼ ਰੁਜ਼ਗਾਰ ਪਰਮਿਟ ਜਾਂ ਜਨਰਲ ਰੁਜ਼ਗਾਰ ਪਰਮਿਟ। ਅਰਜ਼ੀ ਦੇ ਸਮੇਂ ਤੁਹਾਡੇ ਕੋਲ ਆਇਰਲੈਂਡ ਵਿੱਚ ਨੌਕਰੀ ਹੋਣੀ ਚਾਹੀਦੀ ਹੈ, ਕੋਈ ਅਪਰਾਧਿਕ ਰਿਕਾਰਡ ਨਹੀਂ ਹੋਣਾ ਚਾਹੀਦਾ, ਤੁਹਾਡੇ ਕੋਲ ਲੋੜੀਂਦੇ ਸਰੋਤ ਹੋਣੇ ਚਾਹੀਦੇ ਨੇ ਤਾਂ ਜੋ ਤੁਸੀਂ ਅਤੇ ਤੁਹਾਡਾ ਪਰਿਵਾਰ ਸੁਰੱਖਿਅਤ ਢੰਗ ਨਾਲ ਰਹਿ ਸਕੋ। ਤੁਹਾਡੇ ਕੋਲ ਆਪਣੇ ਪਿਛਲੇ ਵੀਜ਼ਾ, ਇਮੀਗ੍ਰੇਸ਼ਨ ਅਨੁਮਤੀਆਂ ਦੀਆਂ ਸਾਰੀਆਂ ਸ਼ਰਤਾਂ ਬਾਰੇ ਸਹੀ ਡੇਟਾ ਹੋਣਾ ਚਾਹੀਦਾ। ਜੇਕਰ ਸਥਾਈ ਨਿਵਾਸ ਪ੍ਰਾਪਤ ਕਰਨ ਦੀ ਪ੍ਰਕਿਰਿਆ ਦੀ ਗੱਲ ਕਰੀਏ ਤਾਂ ਇਹ ਯਕੀਨੀ ਬਣਾਓ ਕਿ ਤੁਸੀਂ ਪੰਜ ਸਾਲ ਦੀ ਸਥਾਈ ਨਿਵਾਸ ਪ੍ਰਾਪਤ ਕਰਨ ਲਈ ਕਾਨੂੰਨੀ ਰੁਜ਼ਗਾਰ, ਚੰਗੇ ਚਰਿੱਤਰ ਅਤੇ ਵਿੱਤੀ ਸਥਿਤੀ ਵਰਗੀਆਂ ਸਾਰੀਆਂ ਸ਼ਰਤਾਂ ਨੂੰ ਪੂਰਾ ਕਰਦੇ ਹੋਵੋ। ਲੋੜੀਂਦਾ ਦਸਤਾਵੇਜ਼ਾਂ ਦੇ ਤੌਰ ਤੇ ਤੁਹਾਡਾ ਅਰਜ਼ੀ ਪੱਤਰ ਸਹੀ ਢੰਗ ਨਾਲ ਭਰਿਆ ਜਾਣਾ ਚਾਹੀਦਾ। ਇੱਕ ਵੈਧ ਪਾਸਪੋਰਟ ਦੇ ਨਾਲ ਮੌਜੂਦਾ ਆਇਰਿਸ਼ ਨਿਵਾਸ ਪਰਮਿਟ ਕਾਰਡ ਦੀ ਇੱਕ ਕਾਪੀ ਹੋਣੀ ਚਾਹੀਦੀ ਹੈ। ਆਇਰਲੈਂਡ ਵਿੱਚ ਪ੍ਰਾਪਤ ਕੀਤੇ ਸਾਰੇ ਵਰਕ ਪਰਮਿਟ ਹੋਣੇ ਚਾਹੀਦੇ ਨੇ ਜੋ ਅਰਜ਼ੀ ਜਮ੍ਹਾਂ ਕਰਨ ਦੇ ਸਮੇਂ ਤੱਕ ਵੈਧ ਹੋਣੇ ਚਾਹੀਦੇ ਨੇ। ਸਾਰੇ ਦਸਤਾਵੇਜ਼ ਅਤੇ ਅਰਜ਼ੀ ਫਾਰਮ ਇਮੀਗ੍ਰੇਸ਼ਨ ਸੇਵਾ ਡਿਲੀਵਰੀ I S ਨੂੰ ਜਮ੍ਹਾਂ ਕਰਨੇ ਪੈਣਗੇ। ਦਸਤਾਵੇਜ਼ ਜਮ੍ਹਾਂ ਕਰਨ ਤੋਂ ਇਲਾਵਾ ਪੰਜ ਸੌ ਯੂਰੋ ਦੀ ਫੀਸ ਜਮ੍ਹਾਂ ਕਰਨੀ ਪਵੇਗੀ। ਇਹ ਫੀਸ ਪ੍ਰਵਾਨਗੀ ਪੱਤਰ ਦੀ ਮਿਤੀ ਤੋਂ ਅਠਾਈ ਦਿਨਾਂ ਦੇ ਅੰਦਰ ਅਦਾ ਕਰਨਾ ਲਾਜ਼ਮੀ ਹੈ। ਆਮ ਤੌਰ ਤੇ ਅਰਜ਼ੀ ਪ੍ਰਕਿਰਿਆ ਛੇ ਤੋਂ ਅੱਠ ਮਹੀਨਿਆਂ ਤੱਕ ਚੱਲ ਸਕਦੀ ਹੈ। ਅਰਜ਼ੀ ਮਨਜ਼ੂਰ ਹੋਣ ਤੋਂ ਬਾਅਦ ਤੁਹਾਨੂੰ ਸਟੈਂਪ ਚਾਰ ਵੀਜ਼ਾ ਦਿੱਤਾ ਜਾਵੇਗਾ। ਤੁਹਾਡੀ ਸਥਾਈ ਰਿਹਾਇਸ਼ ਦੀ ਸਥਿਤੀ ਹੋਵੇਗੀ, ਜਿਸ ਨਾਲ ਤੁਸੀਂ ਆਇਰਲੈਂਡ ਵਿੱਚ ਬਿਨਾਂ ਕਿਸੇ ਪਾਬੰਦੀ ਦੇ ਰਹਿ ਸਕਦੇ ਹੋ ਤੇ ਕੰਮ ਕਰ ਸਕਦੇ ਹੋ। ਪੀਆਰ ਪ੍ਰਾਪਤ ਕਰਨ ਤੋਂ ਬਾਅਦ ਤੁਸੀਂ ਆਇਰਿਸ਼ ਨਾਗਰਿਕਤਾ ਪ੍ਰਾਪਤ ਕਰਨ ਦੇ ਇੱਕ ਕਦਮ ਨੇੜੇ ਹੋਵੋਗੇ, ਜੋ ਕਿ ਬਹੁਤ ਹੀ ਮਹੱਤਵਪੂਰਨ ਕਦਮ ਹੈ। ਪੰਜ ਸਾਲ ਦਾ ਪੀਆਰ ਤੁਹਾਨੂੰ ਨਾਗਰਿਕਤਾ ਲਈ ਅਰਜ਼ੀ ਦੇਣ ਦੇ ਯੋਗ ਬਣਾਉਂਦਾ ਹੈ। ਇਸ ਤਰ੍ਹਾਂ ਇਹ ਪ੍ਰਕਿਰਿਆ ਤੁਹਾਨੂੰ ਨਾ ਸਿਰਫ ਕੰਮ ਕਰਨ ਅਤੇ ਪੜ੍ਹਾਈ ਕਰਨ ਦਾ ਮੌਕਾ ਦਿੰਦੀ ਹੈ, ਸਗੋਂ ਆਇਰਲੈਂਡ ਵਿੱਚ ਸਥਾਈ ਤੌਰ ਤੇ ਵਸਣ ਦਾ ਰਾਹ ਵੀ ਖੋਲ੍ਹਦੀ ਹੈ।